ਘਰ, ਆਪਦਾ ਪਿੰਡ, ਆਪਦਾ ਮੁਲਕ, ਆਪਦਾ ਸੂਬਾ ਇਦਾਂ ਦਾ ਬਣਾ ਦਿਓ ਵੀ ਸਵਾਦ ਆ ਜਾਏ। ਵੀ ਕਦੇ ਜੇ ਪੱਲੇ ਹਿੱਸੇ ਕਦੇ ਇਦਾਂ ਦਾ ਕੁਝ ਆਇਆ ਨਾ, ਤਾਂ ਇੱਕ ਨਹੀਂ ਤਾਂ ਬਈ ਜੇ ਐਂ ਲੱਗੀ ਜਾਂਦਾ ਵੀ ਢਾਹ ਕੇ ਬਣਾਉਣ ਵਾਲਾ ਹੋਇਆ ਪਿਆ। ਪਰ ਕਰਨਾ ਚਾਹੀਦਾ। ਉਦਾਂ ਮੇਰੇ ਮਨ 'ਚ ਐ ਨਹੀਂ ਹੈ ਨਹੀਂ ਵੀ ਧੱਕੇ ਨਾਲ ਮੈਂ ਵੀ ਸੀਟ ਮੰਗਦਾ ਜਾਂ ਮੈਨੂੰ ਕਰਨੀ ਚਾਹੀਦੀ, ਜਮੀ ਨਹੀਂ। ਮੈਨੂੰ ਤਾਂ ਵਿਹਲ ਹੀ ਨਹੀਂ, ਮੈਨੂੰ ਤਾਂ ਆਪਦੇ ਆਪਦੇ ਜੋਗਾ ਬਹੁਤ ਆ। ਕੋਈ ਬਜ਼ੁਰਗ ਮਾਤਾ ਮੈਂ ਸੁਣਦਾ ਹੁੰਦਾ, ਕਿਸੇ ਪੋਲੀਟੀਕਲ ਜੇ ਸਮਾਗਮ ਚੱਲਦਾ ਹੁੰਦਾ, ਉਹਦੇ ਵਿੱਚ ਉੱਠ ਕੇ ਬੇਬਾਕ ਬੋਲ ਪੈਂਦੀ ਹੈ, ਕਈ ਵਾਰੀ ਬਜ਼ੁਰਗ ਬੋਲ ਪੈਂਦਾ, ਉਹਦਾ ਆਨਸਰ ਹੋਣਾ ਚਾਹੀਦਾ ਤੁਹਾਡੇ ਕੋਲ। ਪਰ ਮੈਨੂੰ ਲੱਗਦਾ ਜ਼ਰੂਰ ਹੈ ਬਹੁਤ ਕੁਝ ਬਦਲਣ ਵਾਲਾ ਹੈ ਜੀ, ਬਹੁਤ ਕੁਝ ਬਦਲ ਸਕਦੇ ਹੋ ਤੇ ਇਮਾਨਦਾਰੀ ਨਾਲ ਕੰਮ ਕੀਤਾ ਇਹ ਨਾ ਮਿਸਾਲ ਬਣਾਓ।
ਆ ਸਕਦੇ ਹੋ ਪੋਲਿਟਿਕਸ ਇਨ ਫਿਊਚਰ?
ਨਹੀਂ ਹੋ ਵੀ ਸਕਦਾ ਜੀ, ਹੋ ਸਕਦਾ ਜੀ।
ਹੂੰ
ਮੈਂ ਐਵੇਂ ਝੂਠ ਮਾਰਾਂ, ਮੈਂ ਇਹੋ ਜਿਹਾ ਬਿਆਨ ਨਹੀਂ ਦਿੰਦਾ, ਕਿਉਂਕਿ ਜਿਹੜੀ ਚੀਜ਼ ਹੈ ਹੀ ਨਹੀਂ ਹੋ ਸਕਦੀ ਹੈ, ਉਹ ਮੇਰੇ ਮਨ 'ਚ ਹਜੇ ਕੁਝ ਨਹੀਂ
ਹੂੰ ਬਿਲਕੁਲ, ਮੈਂ ਵਾਪਸੀ ਫਿਰ ਸਿਆਸਤ ਤੇ ਆਉਣਾ।
ਜੀ ਬਾਈ।
ਕਦੇ ਇਸ ਇਸ ਤਰ੍ਹਾਂ ਦਾ ਸਬੱਬ ਬਣ ਸਕਦਾ ਹੈ ਕਿ Binnu Dhillon ਪੋਲਿਟਿਕਸ 'ਚ ਆ ਸਕਦੇ, ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਨੇ ਤੁਹਾਨੂੰ ਅਪਰੋਚ ਵੀ ਕੀਤਾ?
ਬਾਈ ਜੀ ਮੈਨੂੰ ਤਾਂ ਪਿਛਲੀਆਂ ਦੋ ਸੱਤਾਂ ਜਿਹੜੀਆਂ ਸੀਗੀਆਂ, ਦੋ ਟਰਮਸ ਜਿਹੜੀਆਂ ਲੰਘੀਆਂ ਨੇ, ਉਦੋਂ ਦਾ ਚੱਲਦਾ ਬਾਈ ਜੀ ਕੰਮ, ਹੈ ਨਾ।
ਹਾਂ
ਚਾਹੇ ਉਹ ਅਕਾਲੀ ਦਲ ਸੀ, ਕਾਂਗਰਸ ਸੀ ਜਾਂ ਇੱਧਰ ਸਾਰੇ ਪਾਸੇ ਬਾਈ ਉਦੋਂ ਦਾ ਚੱਲੀ ਜਾਂਦਾ। ਮੈਂ ਬਚ ਬਚ ਕੇ ਨਿਕਲੀ ਜਾਂਦਾ ਜੀ, ਹੈ ਨਾ, ਕਿਉਂਕਿ ਜਿਹੜਾ ਕਲਾਕਾਰ ਹੁੰਦਾ ਸਾਰਿਆਂ ਦਾ ਸਾਂਝਾ ਹੁੰਦਾ ਹੈ ਨਾ ਜੀ।
ਹਾਂਜੀ
ਪਰ ਮੇਰੇ ਮਨ 'ਚ ਨਾ ਜੀ ਇੱਕ ਜ਼ਰੂਰ ਹੈ ਗੱਲ, ਜਦੋਂ ਜਦੋਂ ਵੀ ਕਦੇ ਜੇ ਕਦੇ ਇਦਾਂ ਦਾ ਸਬੱਬ ਬਣਿਆ, ਦੇਖੋ ਪਤਾ ਕੋਈ ਨਹੀਂ ਹੁੰਦਾ, ਜੇ ਸਾਰੇ ਪਾਸੇ ਪ੍ਰੈਸ਼ਰ ਬਣਿਆ ਤਾਂ ਤੁਸੀਂ ਵੀ ਮਨ ਬਣਾਉਣਾ ਤੁਹਾਡਾ ਆਲਾ ਦੁਆਲਾ ਇਦਾਂ ਦਾ ਕਰ ਦਿੰਦਾ ਹਨਾ, ਬੁੱਧੀ ਉਹ ਇਦਾਂ ਦੀ ਹੋ ਜਾਂਦੀ ਵੀ ਹਾਂਜੀ, ਜਿਹੜੀ ਸੁਸਾਇਟੀ 'ਚ ਰਹਿਣ ਉਹ ਬੰਦਾ ਉਦਾਂ ਦਾ ਹੋ ਜਾਂਦਾ ਜੀ।
ਹਾਂ ਆ ਜਿਹੋ ਜਿਹੀ ਸੋਸਾਇਟੀ 'ਚ ਰਹਿਣ ਲੱਗ ਪਓ।
ਪਰ ਮੈਨੂੰ ਲੱਗਦਾ ਜ਼ਰੂਰ ਹੈ ਬਹੁਤ ਕੁਝ ਬਦਲਣ ਵਾਲਾ ਹੈ ਜੀ, ਬਹੁਤ ਕੁਝ ਬਦਲ ਸਕਦੇ ਹੋ ਤੇ ਇਮਾਨਦਾਰੀ ਨਾਲ ਕੰਮ ਕੀਤਾ ਇਹ ਨਾ ਮਿਸਾਲ ਬਣੋ। ਜਿਹੜੇ ਪਾਸੇ ਦੇਖੋ ਤੁਸੀਂ, ਜੇ ਇੱਥੋਂ ਨਿਖਰ ਕੇ ਇੱਥੇ ਤੱਕ ਆਇਆ ਨਾ ਜੀ, ਤਾਂ ਕਿਤੇ ਨਾ ਕਿਤੇ ਮੇਰਾ ਤੋੜ ਹੈ ਨਹੀਂ, ਤਾਂ ਮੈਨੂੰ ਲੋਕ ਪਸੰਦ ਕਰਦੇ ਸੀ, ਇੰਨੇ ਕੁ ਜਾਣੇ ਆ ਜੀ ਆਰਟਿਸਟ। ਤਾਂ ਉਹ ਬਣੋ, ਉੱਧਰ ਵੀ ਜਾ ਕੇ ਮਿਸਾਲ ਬਣੋ। ਜਿਵੇਂ ਕਿੱਥੋਂ ਦੇ ਉਹ ਹੈਗੇ ਸੀ ਜੀ, ਕੋਈ ਸਾਈਕਲ ਤੇ ਤੁਰੇ ਫਿਰਦੇ ਆ, ਉਹਨੂੰ ਨਾ ਕਿਸੇ ਗੋਲੀ ਦਾ ਡਰ ਹੈ ਨਾ ਕਿਸੇ ਹੋਰ ਦਾ ਡਰ ਹੈ। ਮੁਹੱਲਾ ਹੀ, ਸੁਸਾਇਟੀ, ਘਰ, ਆਪਦਾ ਪਿੰਡ, ਆਪਦਾ ਮੁਲਕ, ਆਪਦਾ ਸੂਬਾ ਇਦਾਂ ਦਾ ਬਣਾ ਦਿਓ ਵੀ ਸਵਾਦ ਆ ਜਾਏ। ਵੀ ਕਦੇ ਜੇ ਪੱਲੇ ਹਿੱਸੇ ਕਦੇ ਇਦਾਂ ਦਾ ਕੁਝ ਆਇਆ ਨਾ, ਤਾਂ ਇੱਕ ਨਹੀਂ ਤਾਂ ਬਈ ਜੇ ਐਂ ਲੱਗੀ ਜਾਂਦਾ ਵੀ ਢਾਹ ਕੇ ਬਣਾਉਣ ਵਾਲਾ ਹੋਇਆ ਪਿਆ। ਸੱਚੀ ਕਹਿਣਾ, ਅੰਦਰੋਂ ਦਿਲ 'ਚ ਉਹ ਹੈਗਾ ਬਹੁਤ ਕੁਝ, ਉਬਾਲੇ ਬਹੁਤ ਕੁਝ ਮਾਰਦੇ ਆ, ਪਰ ਕਰਨਾ ਚਾਹੀਦਾ।
ਹਾਂ
ਉਦਾਂ ਮੇਰੇ ਮਨ 'ਚ ਐ ਨਹੀਂ ਹੈ ਨਹੀਂ ਵੀ ਧੱਕੇ ਨਾਲ ਮੈਂ ਵੀ ਸੀਟ ਮੰਗਦਾ ਜਾਂ ਮੈਨੂੰ ਕਰਨੀ ਚਾਹੀਦੀ, ਜਮੀ ਨਹੀਂ। ਮੈਨੂੰ ਤਾਂ ਵਿਹਲ ਹੀ ਨਹੀਂ, ਮੈਨੂੰ ਤਾਂ ਆਪਦੇ ਆਪਦੇ ਜੋਗਾ ਬਹੁਤ ਆ। ਪਰ ਮਨ 'ਚ ਮੇਰੇ ਨਹੀਂ, ਹਰੇਕ ਪੰਜਾਬੀ ਦੇ ਮਨ 'ਚ ਹੈ। ਜਿਹੜੀ ਕੋਈ ਬਜ਼ੁਰਗ ਮਾਤਾ ਮੈਂ ਸੁਣਦਾ ਹੁੰਦਾ, ਕਿਸੇ ਪੋਲੀਟੀਕਲ ਜੇ ਸਮਾਗਮ ਚੱਲਦਾ ਹੁੰਦਾ, ਉਹਦੇ ਵਿੱਚ ਉੱਠ ਕੇ ਬੇਬਾਕ ਬੋਲ ਪੈਂਦੀ ਹੈ, ਕਈ ਵਾਰੀ ਬਜ਼ੁਰਗ ਬੋਲ ਪੈਂਦਾ, ਉਹਦਾ ਆਨਸਰ ਹੋਣਾ ਚਾਹੀਦਾ ਤੁਹਾਡੇ ਕੋਲੇ। ਉਹ ਬੜਾ ਜੀ
ਥੋੜਾ ਜਿਹਾ ਹੋਰ ਸੁਥਰਾ ਕਰ ਦਿਓ, ਜਾ ਸਕਦੇ ਹੋ ਪੋਲਿਟਿਕਸ ਇਨ ਫਿਊਚਰ?
ਨਹੀਂ ਹੋ ਵੀ ਸਕਦਾ ਜੀ, ਹੋ ਸਕਦਾ ਜੀ।
ਹੂੰ
ਮੈਂ ਐਵੇਂ ਝੂਠ ਮਾਰਾਂ, ਮੈਂ ਇਹੋ ਜਿਹਾ ਬਿਆਨ ਨਹੀਂ ਦਿੰਦਾ, ਕਿਉਂਕਿ ਜਿਹੜੀ ਚੀਜ਼ ਹੈ ਹੀ ਨਹੀਂ ਹੋ ਸਕਦੀ ਹੈ, ਉਹ ਮੇਰੇ ਮਨ 'ਚ ਹਜੇ ਕੁਛ ਨਹੀਂ ਜੀ।
ਹੂੰ
ਮੈਂ ਨਹੀਂ ਹੈਗਾ ਵੀ ਮੈਂ ਕਰਨਾ ਜੀ, ਮੈਂ ਬਹੁਤ ਕਿਸੇ ਪਾਸੇ ਦਾ ਚਾਹੁੰਦਾ ਜਾਂ ਇਸ ਪਾਸੇ ਲਸਟੀਆਂ ਲੱਗਿਆ ਨਹੀਂ ਹੁੰਦਾ ਬੰਦਾ ਵੀ ਮਗਰ ਚਾਪਲੂਸੀ ਕਰਨ ਵੀ ਇਦਾਂ ਮੈਂ ਨਹੀਂ ਨਹੀਂ ਇਹਦੇ ਨਾਲ ਵੀ ਬਣਾ ਕੇ ਰੱਖੋ, ਉਹਦੇ ਨਾਲ ਵੀ ਬਣਾ ਕੇ ਰੱਖੋ, ਜਮੇ ਨਹੀਂ ਇੱਕ ਪਰਸੈਂਟ ਵੀ, ਸਿੱਧਾ ਜਿਹਾ ਬੰਦਾ
ਹਾਂ ਤੁਸੀਂ ਇਸ ਗੱਲ ਨੂੰ ਪੋਜ਼ਿਟਿਵ ਲਿਆ ਵੀ ਚੱਲ ਯਾਰ, ਜੇ ਮੇਰਾ ਨਾਂ ਡਿਸਕਸ ਹੋ ਰਿਹਾ ਤਾਂ that means ਮੇਰੇ ਪੱਲੇ ਕੁਝ ਹੈਗਾ ਹੈ। ਜੇ ਲੋਕ ਤੁਹਾਡੇ ਬਾਰੇ, ਮੈਂ ਤਾਂ ਇਹਨੂੰ ਪੋਜ਼ਿਟਿਵ ਲੈਣਾ ਬਾਈ ਕਿ ਜੇ ਕਹਿ ਰਿਹਾ ਵੀ Binnu Dhillon ਆ ਸਕਦਾ ਪੋਲਿਟਿਕਸ 'ਚ ਜੀ, ਇਹ ਐਮਪੀ ਦਾ ਇਲੈਕਸ਼ਨ ਲੜ ਸਕਦਾ ਜੀ, ਐਮਐਲਏ ਦਾ ਇਲੈਕਸ਼ਨ ਲੜ ਸਕਦਾ, ਵੇਖੋ, ਮੇਰਾ ਕੈਮਰਾਮੈਨ ਸਤਨਾਮ ਸਿੰਘ, ਇਹਦੇ ਬਾਰੇ ਕੋਈ ਨਹੀਂ ਕਹਿੰਦਾ ਇਲੈਕਸ਼ਨ ਲੜੂਗਾ।
ਜੀ। ਹਾਂਜੀ, ਹਾਂ ਹਾਂ, ਨਹੀਂ, ਕੁਛ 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 ਨਾ ਕੁਛ ਉੱਥੇ ਉਹ ਪਰਸਨੈਲਿਟੀ।
ਜੇ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਯਾਰ ਇਹਦਾ ਕਿੱਤਾ ਹੈ, ਇਸ ਬੰਦੇ ਨੇ ਇਹ ਕੰਮ ਕਰਨਾ ਹੈ, ਇਹਨੇ ਪੋਲਿਟਿਕਸ ਨਹੀਂ ਜਾਣਾ।
ਹਾਂਜੀ ਜੀ ਜੀ ਜੀ
ਉਸ ਬੰਦੇ ਬਾਰੇ ਉਹਦੇ ਆਲੇ ਦੁਆਲੇ ਦਾ ਥਾਟ ਪ੍ਰੋਸੈਸ ਕਲੀਅਰ ਹੈ।
ਬਿਲਕੁਲ।
ਤੁਸੀਂ ਪਬਲਿਕ ਫਿਗਰ ਹੋ ਤਾਂ ਜੇ ਤੁਹਾਡੀ ਕ੍ਰੈਡੀਬਿਲਟੀ ਹੈ ਤਾਂ ਤਾਂ ਹੀ ਲੋਕ ਤੁਹਾਡੇ ਬਾਰੇ ਇਹ ਗੱਲ ਮੰਨਣ ਨੂੰ ਤਿਆਰ ਹੈ ਨਾ।
This this is a positive thing ਬਾਈ ਜੀ, ਵਧੀਆ ਲੱਗਦਾ ਵੀ ਹਾਂ, ਜੇ ਤੁਸੀਂ ਜੇ ਉਸ ਤਰੀਕੇ ਨਾਲ ਸੋਚੋ ਤਾਂ ਇਹ ਵਧੀਆ ਗੱਲ ਹੀ ਹੈ ਤੇ ਵੀ ਤੁਸੀਂ ਤੁਹਾਨੂੰ ਕੈਪੇਬਲ ਸਮਝਦੇ ਨੇ ਉਸ ਨਾਲ, ਤਾਂ ਹੀ ਤੁਹਾਡੇ ਬਾਰੇ ਦੰਦ ਕਥਾ ਹੁੰਦੀ ਹੈ ਨਾ, ਨਹੀਂ ਤਾਂ ਗੰਦੀ ਗੱਲ ਹੀ ਨਹੀਂ ਹੋਣੀ।
ਹਾਂ, ਦੰਦ ਕਥਾ ਹੁੰਦੀ।
ਨਹੀਂ ਤਾਂ ਨਹੀਂ ਕਹਿੰਦਾ ਕੋਈ ਕਹਿੰਦਾ ਵੀ ਫਲਾਣ ਮੱਘਰ ਸਿੰਘ ਨੂੰ, ਮੁਖਤਿਆਰ ਸਿੰਘ ਨੂੰ ਫਲਾਣੇ ਥਾਂ ਕੱਢ ਕੇ ਆਪਾਂ ਐਂ ਕਰਦੀ ਨਹੀਂ ਕਰਦੇ, ਹਨਾ ਜੀ?
ਹਾਂ।
ਤਾਂ ਉਹ ਲੱਗਦਾ ਵੀ ਉਸ ਉਸ ਪਾਸੇ ਤੋਂ ਪੋਜ਼ਿਟਿਵ ਲੈਣਾ ਚਾਹੀਦਾ।